ਸਾਡੀਆਂ ਪੂਰੀਆਂ ਪਾਈਪਾਂ ਸਾਫ਼ ਹੋ ਗਈਆਂ। ਇੱਦਾਂ ਚਾਰ ਪੰਜ ਜਗ੍ਹਾ ਤੋਂ ਇਹਨਾਂ ਨੂੰ ਵਾਟਰ ਸਪਲਾਈ ਵਾਲਿਆਂ ਨੂੰ ਆਪਰੇਸ਼ਨ ਕਰਨਾ
ਬਾਅਦ ਚ ਗੱਲ ਕਰਿਓ ਜਰਾ।
ਹਾਂਜੀ, ਬਹੁਤ ਖਿੱਚਣਾ ਵਾਲਿਆਂ ਨੂੰ ਵੀ ਹੋਣਾ ਚਾਹੀਦਾ।
ਗੱਲ ਵੀ ਕੀਤੀ ਨਹੀਂ, ਮੈਂ ਲਿਖ ਫੋਨ ਕੀਤਾ ਹੈ ਡੀਸੀ ਸਾਹਿਬ ਨਾਲ, ਮੈਂ ਗੱਲ ਕਰਤੀ ਹੈ। ਉਹ ਆਪੇ ਆਪਣੇ ਲੈਵਲ ਤੇ ਉਹ ਕਿਸੇ ਉਹਨਾਂ ਦੇ ਆਪਣੇ ਵੱਡੇ ਅਫਸਰ ਨੂੰ ਕਹਿਣਗੇ, ਆਪੇ ਅਫਸਰ ਆ ਜਾਣਗੇ।
ਠੀਕ ਹੈ, ਪਰ ਗੱਲ ਤਾਂ ਹੈ ਵੀ ਉਹਨਾਂ ਨੇ ਜਿੱਦਾਂ ਮੰਨ ਲਓ ਸੈੱਟ ਦਿੱਤੀ ਮੰਨ ਲਓ ਪੰਚਾਇਤ ਤੇ, ਮੁੜ ਕੇ ਉਹ ਬਾਤ ਨਹੀਂ ਪੁੱਛਦੇ। ਔਰ ਤੁਹਾਨੂੰ ਪਤਾ ਹੈ ਪਿੰਡਾਂ ਦੇ ਵਿੱਚ ਕੋਈ ਵੀ ਆ ਬੰਦਾ ਇੱਕ ਦੂਜੇ ਤੋਂ ਬਦਲਾ।
Punjabi. ਹਾਂਜੀ ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਇਸ ਟਾਈਮ ਰਿਪੋਰਟ ਹੋਏ ਆ ਇਸ ਚੀਜ਼ ਦੇ ਔਰ ਕੀ ਕਰ ਰਹੇ ਆ ਪ੍ਰਸ਼ਾਸਨ ਇਹਦੇ ਲਈ?
24 ਤਰੀਕ ਨੂੰ ਮੀਡੀਆ ਦੇ ਥਰੂ ਹੀ ਸਾਨੂੰ ਪਤਾ ਲੱਗਿਆ ਸੀ ਕਿ ਕੋਟਲੀ ਥਾਨ ਸਿੰਘ ਪਿੰਡ ਔਰ ਪਤਾਰਾ ਪਿੰਡ ਦੇ ਵਿੱਚ ਪੀਲੀਏ ਦੇ ਮਰੀਜ਼ ਜਿਹੜੇ ਹੈ ਪਾਏ ਗਏ ਨੇ। ਨੈਕਸਟ ਡੇ 25 ਤਰੀਕ ਨੂੰ ਹੀ ਸਾਡੀ ਹੈਲਥ ਡਿਪਾਰਟਮੈਂਟ ਦੀ ਟੀਮਾਂ ਨੇ ਦੋਨਾਂ ਪਿੰਡਾਂ 'ਚ ਸਰਵੇ ਕੀਤਾ ਔਰ ਇਹ ਦੇਖਿਆ ਕਿ ਕੋਟਲੀ ਥਾਨ ਸਿੰਘ ਦੇ ਵਿੱਚ 14 ਮਰੀਜ਼ ਜਿਹੜੇ ਪੀਲੀਏ ਨਾਲ ਗ੍ਰਸਤ ਸਨ ਤੇ ਪਤਾਰੇ ਦੇ ਵਿੱਚ ਇੱਕ ਮਰੀਜ਼ ਸੀ। ਔਰ ਸਾਡੀਆਂ ਟੀਮਾਂ ਨੇ ਉਸੇ ਦਿਨ ਹੀ ਜਿਹੜਾ ਕਿ ਘਰ ਘਰ ਜਾ ਕੇ ਲੋਕਾਂ ਦਾ ਸਰਵੇ ਕੀਤਾ ਔਰ ਕਲੋਰੀਨ ਦੀਆਂ ਟੈਬਲੇਟਸ ਵੰਡੀਆਂ, ਲੋਕਾਂ ਨੂੰ ਸਮਝਾਇਆ ਕਿ ਪਾਣੀ ਜਿਹੜਾ ਸਾਫ਼ ਪਾਣੀ ਪੀਓ, ਉਬਾਲ ਕੇ ਪੀਓ, ਕਲੋਰੀਨ ਪਾ ਕੇ ਪੀਓ।
ਜਿਨ੍ਹਾਂ ਨੂੰ ਪੀਲੀਆ ਹੈਗਾ ਉਹ ਰੈਸਟ ਕਰਨ, ਤਲੀਆਂ ਚੀਜ਼ਾਂ ਜਾਂ ਘਿਓ ਵਾਲੀਆਂ ਚੀਜ਼ਾਂ ਨਾ ਖਾਣ, ਮਿੱਠੀਆਂ ਚੀਜ਼ਾਂ ਜ਼ਿਆਦਾ ਖਾਣ ਔਰ ਰੈਸਟ ਕਰਨ, ਔਰ ਇਸ ਦੇ ਨਾਲ ਆਪਣੇ ਆਪ ਹੀ ਜਿਹੜਾ ਪੀਲੀਆ ਠੀਕ ਹੋ ਜਾਏਗਾ। ਲੇਕਿਨ ਜਦੋਂ ਅਸੀਂ ਇਸ ਦੇ ਨਾਲ 5000 ਗੋਲੀਆਂ ਵੀ ਵੰਡੀਆਂ, ਲੋਕਾਂ ਨੂੰ ਪੈਂਫਲੇਟਸ ਦੇ ਕੇ ਆਈਸੀ ਐਕਟੀਵਿਟੀਜ਼ ਜਾਗਰਿਤ ਵੀ ਕੀਤਾ, ਸਕੂਲ ਦੇ ਵਿੱਚ ਵੀ ਉਹਨਾਂ ਨੂੰ ਦੱਸਿਆ ਬੱਚਿਆਂ ਨੂੰ ਜਾ ਕੇ ਕਿ ਕਿਸ ਤਰ੍ਹਾਂ ਇਸ ਤੋਂ ਬਚਿਆ ਜਾ ਸਕਦਾ ਹੈ। ਜਦੋਂ ਪਿੰਡ ਦੇ ਵਿੱਚ ਸਰਵੇ ਕੀਤਾ ਤਾਂ ਉਹ ਦੇਖਿਆ ਗਿਆ ਕਿ ਪਾਣੀ ਜਿਹੜੇ ਪੀਣ ਵਾਲੀ ਪਾਈਪਸ ਹੈਗੀ ਸੀ, ਉਹ ਗਟਰਸ ਦੇ ਵਿੱਚੋਂ ਪਾਸ ਕਰ ਰਹੀਆਂ ਕਈ ਜਗ੍ਹਾ ਤੇ, ਔਰ ਉਹਨਾਂ ਦੇ ਜੁਆਇੰਟਸ ਵਗੈਰਾ ਜਿਹੜਾ ਲੀਕ ਕਰਕੇ ਉਹਦੇ ਵਿੱਚ ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਗਟਰ ਦਾ ਜਾਂ ਨਾਲੀਆਂ ਦਾ ਪਾਣੀ ਮਿਕਸ ਹੋ ਰਿਹਾ ਹੈ, ਜਿਸ ਕਰਕੇ ਇਹ ਬਿਮਾਰੀ ਜਿਹੜੀ ਫੈਲ ਸਕਦੀ ਹੈਗੀ ਹੈ, ਫੈਲ ਰਹੀ ਹੈ।
ਹੁਣ ਤੱਕ ਟੋਟਲ ਕਿੰਨੇ ਪੇਸ਼ੈਂਟ ਨੇ? ਹੁਣ ਤੱਕ ਕਿੰਨੇ ਪੇਸ਼ੈਂਟ ਰਿਪੋਰਟ ਹੋਏ ਨੇ?
ਹੁਣ ਤੱਕ ਅਸੀਂ ਜਿਹੜਾ ਸਰਵੇ ਕੀਤਾ ਸੀ, ਉਹਦੇ ਮੁਤਾਬਕ 15 ਮਰੀਜ਼ ਹੈਗੇ ਨੇ ਜਿਹੜੇ ਪੀਲੀਏ ਦੇ ਹੈਗੇ ਦੋਨਾਂ ਪਿੰਡਾਂ ਦੇ ਵਿੱਚ। ਕੋਟਲੀ ਥਾਨ ਸਿੰਘ ਚ 14 ਤੇ ਉੱਥੇ ਇੱਕ ਹੈਗਾ। ਲੇਕਿਨ ਅੱਜ ਬਾਕੀ ਜਿਹੜੇ ਰਹਿ ਗਏ ਸੀ ਜਿਹੜੇ ਘਰ, ਉਹਨਾਂ ਦੇ ਵਿੱਚ ਚਾਰ ਟੀਮਾਂ ਦੁਬਾਰਾ ਅੱਜ ਸਰਵੇ ਕਰ ਰਹੀਆਂ ਹੈਗੀਆਂ ਨੇ ਜਿਹੜੇ ਰਹਿ ਗਏ ਨੇ, ਤੇ ਸ਼ਾਮ ਤੱਕ ਪਤਾ ਲੱਗੇਗਾ ਕਿ ਕਿਤਨੇ ਹੈਗੇ।
ਜ਼ਿਆਦਾ ਹੈ ਨਹੀਂ, ਹੁਣ ਸਾਡਾ ਭਤੀਜਾ ਵੀ ਹਸਪੀਟਲ ਪਿਆ ਕੋਈ।
ਤੇ ਡਾਕਟਰ ਸਾਹਿਬ, ਸੀਵਰੇਜ ਲਈ ਖਾਸ ਤੌਰ ਤੇ ਕਿਹਨੂੰ ਤੁਸੀਂ ਆਪਣੇ ਵੱਲੋਂ ਇੰਸਟਰਕਸ਼ਨਸ ਜਾਂ ਕਿਹਨੂੰ ਕਰ ਰਹੇ ਹੋ ਕਿ ਮਤਲਬ ਚਲੋ ਥੋੜਾ
ਸੀਵਰੇਜ ਵਾਸਤੇ ਮੈਂ ਇਹਨਾਂ ਦੇ ਜਿਹੜਾ ਜੇਈ ਹੈਗਾ ਉਸ ਨਾਲ ਗੱਲ ਕੀਤੀ ਹੈਗੀ ਹੈ। ਉਹ ਕਹਿ ਰਿਹਾ ਸੀ ਕਿ ਇਹ ਪੰਚਾਇਤ ਦੀ ਜ਼ਿੰਮੇਵਾਰੀ ਹੈ। ਮੈਂ ਕਿਹਾ ਪੰਚਾਇਤ ਦੀ ਤੇ ਚਲੋ ਪੇਮੈਂਟ ਕਰਨ ਦੀ ਜ਼ਿੰਮੇਵਾਰੀ ਹੋਏਗੀ, ਤੁਸੀਂ ਆ ਕੇ ਫਾਲਟ ਦੇਖੋ ਔਰ ਫਾਲਟ ਲੱਭ ਕੇ ਉਸ ਨੂੰ ਰੈਕਟੀਫਾਈ ਕਰਕੇ ਜੋ ਵੀ ਪੇਮੈਂਟ ਹੈਗੀ ਉਹ ਪੰਚਾਇਤ ਤੋਂ ਲਵੋ, ਤੇ ਜੇ ਪੰਚਾਇਤ ਨਹੀਂ ਦਿੰਦੀ, ਇਸ ਦੇ ਨਾਲ ਵੀ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਔਰ ਉਹ ਵੀ ਆਪਣੇ ਜਿਹੜੇ ਇਸ ਵਾਟਰ ਸਪਲਾਈ ਜਾਂ ਸੈਨੀਟੇਸ਼ਨ ਦੇ ਜਿਹੜੇ ਮਹਿਕਮੇ ਦੇ ਹਾਇਰ ਅਫੀਸਰ ਉਹਨਾਂ ਨੂੰ ਗਾਈਡ, ਉਹਨਾਂ ਨੂੰ ਡਾਇਰੈਕਟ ਕਰਨਗੇ, ਔਰ ਉਹਨਾਂ ਨੇ ਵੀ ਕਿਹਾ ਹੈਗਾ ਕਿ ਅਗਰ ਪੰਚਾਇਤ ਪੈਸੇ ਨਹੀਂ ਦੇ ਸਕਦੀ ਤਾਂ ਡਿਪਾਰਟਮੈਂਟ ਵੱਲੋਂ ਅਸੀਂ ਪੈਸੇ ਦਵਾ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ ਸਰਪੰਚ ਸਾਹਿਬ, ਇੱਥੇ ਤੱਕ ਪੋਜੀਸ਼ਨ ਪਹੁੰਚ ਗਈ ਹੈ, ਮਤਲਬ ਇੰਨੇ ਜ਼ਿਆਦਾ ਪੇਸ਼ੈਂਟਸ ਹੋ ਗਏ ਔਰ ਜਗ੍ਹਾ ਜਗ੍ਹਾ ਤੋਂ ਲੀਕੇਜ ਹੋ ਰਹੀ ਹੈ, ਕੀ ਕਰ ਰਹੇ ਸੀ ਇਸ ਟਾਈਮ, ਖਾਸ ਤੌਰ ਤੇ ਤੁਹਾਡੀ ਪੂਰੀ ਟੀਮ ਜਿਹੜੀ ਪਿੰਡ ਲਈ ਮੋਤਬਾਰ ਹੈਗੀ ਹੈ?
ਜਿਹੜਾ ਜੋ ਪੀਲੀਏ ਦਾ ਇਹ ਪੇਸ਼ੈਂਟ ਆਏ ਹੈ, ਇਹ ਸਾਨੂੰ ਵੀ ਅਖਬਾਰਾਂ ਦੇ ਵਿੱਚ ਪੜ੍ਹਨ ਤੋਂ ਪਤਾ ਲੱਗਾ ਹੈ। ਸਾਡੇ ਪਿੰਡ ਡਿਸਪੈਂਸਰੀ ਹੈ, ਉੱਥੇ ਦੇ ਡਾਕਟਰ ਕੋਲ ਕੋਈ ਜਿਹੜਾ ਪੇਸ਼ੈਂਟ ਹੈ ਉੱਥੇ ਨਹੀਂ ਗਿਆ, ਜਿਹਦੇ ਕਾਰਨ ਸਾਨੂੰ ਨਹੀਂ ਪਤਾ ਲੱਗ ਸਕਿਆ। ਮੀਡੀਆ ਦੇ ਰਾਹੀਂ ਪਤਾ ਲੱਗਾ ਹੈ ਔਰ ਅਸੀਂ ਜਿਹੜਾ ਕੋਈ ਛੋਟਾ ਮੋਟਾ ਕੋਈ ਫਾਲਟ ਹੈ, ਮਹਿਕਮੇ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਸਾਨੂੰ ਉਹਦਾ ਤੁਰੰਤ ਜਿਹੜਾ ਪੈਸਾ ਦਿਓ ਤੇ ਜਿਹੜੀ ਕੋਈ ਕਮੀ ਪੇਸ਼ੀ ਹੈ ਉਹਨੂੰ ਜਿਹੜਾ ਉਹ ਤੁਰੰਤ ਜਿਹੜਾ ਉਹ ਦੂਰ ਕੀਤਾ ਜਾਵੇ।
ਸਰਪੰਚ ਸਾਹਿਬ, 14-15 ਪੇਸ਼ੈਂਟ ਨੇ ਔਰ ਆਪਾਂ ਹਲੇ ਵੀ ਇਹਨੂੰ ਛੋਟਾ ਮੋਟਾ ਫਾਲਟ ਹੀ ਕਹੀ ਜਾਂਦੇ ਹਾਂ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਇਹ ਕਹਿ ਰਿਹਾ ਕਿ ਜੇ ਕੋਈ ਪ੍ਰੋਬਲਮ ਹੈ, ਜੇ ਕਿਤੇ ਕੋਈ ਫਾਲਟ ਹੈ, ਤਾਂ ਉਹਦਾ ਅਸੀਂ ਮਹਿਕਮੇ ਨੂੰ ਰਿਕੁਐਸਟ ਕੀਤੀ ਹੈ ਕਿ ਸਾਨੂੰ ਉਹਦਾ ਪੈਸਾ ਦਿਓ, ਉਹਦੇ ਲਈ ਗਾਈਡਲਾਈਨ ਦਿਓ, ਉਹਨਾਂ ਦੇ ਕੋਈ ਟੈਕਨੀਸ਼ੀਅਨ ਦਿਓ, ਉਹਦੇ ਲਈ ਕੋਈ ਠੀਕ ਕਰਨ ਵਾਲੇ ਦਿਓ, ਕਿਉਂਕਿ ਪੰਚਾਇਤ ਦੇ ਕੋਲ ਜਿਹੜਾ ਕੋਈ ਫੰਡ ਨਹੀਂ ਹੈ। ਪੰਚਾਇਤ ਦੇ ਕੋਲ ਕੋਈ ਵੀ ਮਹਿਕਮੇ ਵੱਲੋਂ ਜਿਹੜਾ ਸੰਬੰਧਿਤ ਅਧਿਕਾਰੀ ਜਿਹੜਾ ਉਹ ਪਰਮਾਨੈਂਟ ਡਿਪਿਊਟ ਨਹੀਂ ਕੀਤਾ ਗਿਆ ਕਿ ਜਿਹੜਾ ਉਹ ਤੁਰੰਤ ਜਿਹੜਾ ਉਹਨੂੰ ਚੈੱਕ ਕਰੇ, ਕੋਈ ਹੋਰ ਦਵੇ। ਇੱਥੇ ਕੋਈ ਟੈਂਕੀ ਚਲਾਉਣ ਵਾਲਾ ਨਹੀਂ ਹੈ।